ਦੋਸਤੋ, ਬਹੁਤ ਸਾਰੇ ਵੀਰ ਜੋ ਫੇਸਬੁੱਕ ਤੇ ਕੰਮ ਕਰਦੇ ਨੇ, ਉਹਨਾਂ ਨੂੰ ਫੇਸਬੁੱਕ ਤੇ ਪੇਜ ਬਣਾਉਣ ਦਾ ਤਰੀਕਾ ਤਾਂ ਪਤਾ ਹੈ, ਪਰ ਕੀ ਤੁਹਾਨੂੰ ਪੇਜ ਡਲੀਟ ਕਰਨ ਦਾ ਸਹੀ ਤਰੀਕਾ ਪਤਾ ਹੈ? ਕਿਉਂਕਿ ਬਹੁਤ ਸਾਰੇ ਵੀਰ ਇਹੋ ਜਿਹੇ ਨੇ, ਜਦੋਂ ਉਹ ਫੇਸਬੁੱਕ ਪ੍ਰੋਫਾਈਲ ਤੇ ਪੇਜ ਬਣਾ ਕੇ ਕੰਮ ਸਟਾਰਟ ਕਰਦੇ ਨੇ ਜਾਂ ਸ਼ੁਰੂ ਕਰਦੇ ਨੇ, ਤਾਂ ਉਹਨਾਂ ਦਾ ਉਹ ਪੇਜ ਚੱਲਦਾ ਨਹੀਂ ਜਾਂ ਕਿਸੇ ਕਾਰਨ ਖਰਾਬ ਹੋ ਜਾਂਦਾ ਹੈ, ਜਿਸ ਕਰਕੇ ਉਹ ਨਵਾਂ ਪੇਜ ਬਣਾ ਕੇ ਕੰਮ ਸ਼ੁਰੂ ਕਰ ਦਿੰਦੇ ਨੇ। ਸੋ ਪੁਰਾਣਾ ਪੇਜ ਉਹਨਾਂ ਦਾ ਇਸੇ ਤਰ੍ਹਾਂ ਪ੍ਰੋਫਾਈਲ ਤੇ ਪਿਆ ਰਹਿੰਦਾ ਹੈ ਤੇ ਜਦੋਂ ਉਸ ਨੂੰ ਡਲੀਟ ਕਰਨ ਲਈ ਉਹ ਜਾਂਦੇ ਨੇ ਤਾਂ ਉੱਥੇ ਕੋਈ ਵੀ ਆਪਸ਼ਨ ਡਲੀਟ ਕਰਨ ਦਾ ਨਹੀਂ ਮਿਲਦਾ। ਸੋ ਇਸ ਵੀਡੀਓ ਦੇ ਮੈਨੂੰ ਕਮੈਂਟ ਵੀ ਬਹੁਤ ਆਏ ਸੀ, ਜਿਨ੍ਹਾਂ ਵਿੱਚ ਮੇਰੇ ਤੋਂ ਪੁੱਛਿਆ ਗਿਆ ਸੀ ਕਿ ਫੇਸਬੁੱਕ ਤੇ ਬੰਦ ਪਏ ਜਾਂ ਪੁਰਾਣੇ ਜਾਂ ਫਿਰ ਕਿਸੇ ਕਾਰਨ ਖਰਾਬ ਹੋਏ ਪੇਜ ਨੂੰ ਡਲੀਟ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ। ਸੋ ਆਓ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ ਕਿ ਤੁਸੀਂ ਆਪਣੇ ਪੇਜ ਨੂੰ ਕਿਸ ਤਰ੍ਹਾਂ ਸਹੀ ਤਰੀਕੇ ਦੇ ਨਾਲ ਡਲੀਟ ਕਰ ਸਕਦੇ ਹੋ। ਦੋਸਤੋ, ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣੀ ਉਹ ਪ੍ਰੋਫਾਈਲ ਓਪਨ ਕਰ ਲੈਣੀ ਹੈ ਜਿਸ ਤੇ ਉਹ ਪੇਜ ਬਣਿਆ ਹੋਇਆ ਜੋ ਤੁਸੀਂ ਡਲੀਟ ਕਰਨਾ ਚਾਹੁੰਦੇ ਹੋ। ਸੋ ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤੁਸੀਂ ਆਪਣੇ ਪ੍ਰੋਫਾਈਲ ਵਾਲੇ ਆਈਕਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਇੱਕ ਇਹੋ ਜਿਹਾ ਆਪਸ਼ਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਤੁਹਾਡੇ ਸਾਰੇ ਹੀ ਪੇਜ ਦਿਖਾਈ ਦੇ ਦੇਣਗੇ ਜੋ ਕਿ ਤੁਹਾਡੀ ਪ੍ਰੋਫਾਈਲ ਤੇ ਤੁਸੀਂ ਬਣਾਏ ਹੋਏ ਨੇ। ਇੱਥੇ ਤੁਸੀਂ ਆਪਣਾ ਉਹ ਪੇਜ ਸਿਲੈਕਟ ਕਰ ਲੈਣਾ ਜਿਸ ਨੂੰ ਤੁਸੀਂ ਡਿਲੀਟ ਕਰਨਾ ਚਾਹੁੰਦੇ ਹੋ, ਜਾਂ ਫਿਰ ਜਿਹੜਾ ਪੇਜ ਬੰਦ ਪਿਆ ਹੈ ਜਿਸ ਤੇ ਤੁਸੀਂ ਕੰਮ ਨਹੀਂ ਕਰਦੇ, ਜਾਂ ਫਿਰ ਕਿਸੇ ਕਾਰਨ ਕਰਕੇ ਜਾਂ ਪਾਲਿਸੀ ਇਸ਼ੂ ਕਰਕੇ ਪੇਜ ਖਰਾਬ ਹੋ ਚੁੱਕਿਆ ਹੈ। ਸੋ ਤੁਸੀਂ ਇੱਥੇ ਆਪਣਾ ਪੇਜ ਉਹ ਸਿਲੈਕਟ ਕਰ ਲੈਣਾ ਹੈ। ਸੋ ਪੇਜ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੁਹਾਡਾ ਉਹ ਵਾਲਾ ਪੇਜ ਇੱਥੇ ਓਪਨ ਹੋ ਜਾਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਇੱਥੇ ਆਪਣੇ ਪੇਜ ਦੇ ਪ੍ਰੋਫਾਈਲ ਵਾਲੇ ਆਈਕਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਉੱਪਰ ਤੁਹਾਨੂੰ ਇੱਕ ਸੈਟਿੰਗ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਉਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਸਕਰੋਲ ਕਰਕੇ ਹੇਠਾਂ ਆ ਜਾਣਾ ਤੇ ਹੇਠਾਂ ਆ ਕੇ ਤੁਹਾਨੂੰ ਇੱਥੇ ਇੱਕ ਆਪਸ਼ਨ ਦਿਖਾਈ ਦਊਗਾ ਐਕਸੈਸ ਐਂਡ ਕੰਟਰੋਲ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤਿੰਨ ਆਪਸ਼ਨ ਦਿਖਾਈ ਦੇਣਗੇ। ਸੋ ਜੇਕਰ ਤੁਸੀਂ ਆਪਣੇ ਪੇਜ ਨੂੰ ਟੈਂਪਰੇਰੀ ਡੀਐਕਟੀਵੇਟ ਕਰਨਾ ਚਾਹੁੰਦੇ ਹੋ ਤਾਂ ਇੱਥੇ ਤੁਸੀਂ ਉਹ ਵੀ ਕਰ ਸਕਦੇ ਹੋ, ਤੇ ਉਸ ਤੋਂ ਬਾਅਦ ਜੇਕਰ ਤੁਸੀਂ ਆਪਣੇ ਪੇਜ ਨੂੰ ਅਨਪਬਲਿਸ਼ ਕਰਨਾ ਚਾਹੁੰਦੇ ਹੋ ਕੁਝ ਸਮੇਂ ਦੇ ਲਈ ਤਾਂ ਉਹ ਵੀ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਤੁਸੀਂ ਅੱਗੇ ਇੱਕ ਡਿਲੀਟ ਵਾਲਾ ਆਪਸ਼ਨ ਦੇਖ ਸਕਦੇ ਹੋ, ਇੱਥੋਂ ਹੀ ਤੁਹਾਡਾ ਪੇਜ ਡਿਲੀਟ ਹੋਵੇਗਾ। ਸੋ ਜੇਕਰ ਤੁਸੀਂ ਆਪਣਾ ਪੇਜ ਪਰਮਾਨੈਂਟਲੀ ਡਿਲੀਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਡਿਲੀਟ ਪੇਜ ਦੇ ਸਾਹਮਣੇ ਟਿਕ ਕਰ ਦੇਣੀ ਹੈ ਤੇ ਉਸ ਤੋਂ ਬਾਅਦ ਕੰਟੀਨਿਊ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਇੱਥੇ ਤੁਹਾਡੇ ਕੋਲੋਂ ਫੇਸਬੁੱਕ ਬਹੁਤ ਸਾਰੇ ਆਪਸ਼ਨ ਪੁੱਛੇਗਾ ਕਿ ਤੁਸੀਂ ਆਪਣਾ ਪੇਜ ਡਿਲੀਟ ਕਿਉਂ ਕਰਨਾ ਚਾਹੁੰਦੇ ਹੋ। ਸੋ ਜੇਕਰ ਤੁਸੀਂ ਇੱਥੇ ਆਪਸ਼ਨ ਕੋਈ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਦੇ ਸਕਦੇ ਹੋ, ਨਹੀਂ ਤੁਸੀਂ ਸਿੱਧਾ ਕੰਟੀਨਿਊ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਇਹੋ ਜਿਹੇ ਆਪਸ਼ਨ ਦਿਖਾਈ ਦੇਣਗੇ। ਸੋ ਇੱਥੇ ਤੁਹਾਡੇ ਕੋਲੋਂ ਫੇਸਬੁੱਕ ਇਹ ਪੁੱਛ ਰਹੀ ਆ ਕਿ ਜਿਸ ਪੇਜ ਨੂੰ ਤੁਸੀਂ ਡਿਲੀਟ ਕਰਨਾ ਚਾਹੁੰਦੇ ਹੋ ਉਸ ਪੇਜ ਤੇ ਤੁਹਾਡੀਆਂ ਜੋ ਵੀ ਰੀਲ, ਵੀਡੀਓ ਜਾਂ ਫੋਟੋਆਂ ਅਪਲੋਡ ਕੀਤੀਆਂ ਹੋਈਆਂ ਨੇ, ਕੀ ਤੁਸੀਂ ਉਹਨਾਂ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ? ਸੋ ਜੇਕਰ ਤੁਸੀਂ ਉਹਨਾਂ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਡਾਊਨਲੋਡ ਇਨਫੋ ਦੇ ਉੱਪਰ ਕਲਿੱਕ ਕਰਕੇ ਉਸ ਨੂੰ ਡਾਊਨਲੋਡ ਵੀ ਕਰ ਸਕਦੇ ਹੋ। ਸੋ ਜੇਕਰ ਤੁਸੀਂ ਡਾਊਨਲੋਡ ਨਹੀਂ ਕਰਨੀ ਹੈ ਤਾਂ ਤੁਸੀਂ ਕੀ ਕਰਨਾ, ਕੰਟੀਨਿਊ ਦੇ ਉੱਪਰ ਕਲਿੱਕ ਕਰ ਦੇਣਾ ਹੈ। ਸੋ ਕੰਟੀਨਿਊ ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਤੁਹਾਡੀ ਪ੍ਰੋਫਾਈਲ ਵਾਲਾ ਆਈਕਨ ਦਿਖਾਈ ਦੇਵੇਗਾ ਤੇ ਥੱਲੇ ਤੁਹਾਡੇ ਕੋਲੋਂ ਪਾਸਵਰਡ ਪੁੱਛਿਆ ਜਾਵੇਗਾ।
ਸੋ ਇੱਥੇ ਬਹੁਤ ਸਾਰੇ ਵੀਰ ਡਰ ਜਾਂਦੇ ਨੇ, ਉਹਨਾਂ ਨੂੰ ਇਹ ਹੋ ਜਾਂਦਾ ਵੀ ਜੇ ਇੱਥੇ ਪਾਸਵਰਡ ਭਰ ਕੇ ਕੰਟੀਨਿਊ ਤੇ ਕਲਿੱਕ ਕਰਤਾ ਤਾਂ ਕਿਤੇ ਉਹਨਾਂ ਦੀ ਪ੍ਰੋਫਾਈਲ ਹੀ ਡਿਲੀਟ ਨਾ ਹੋ ਜਾਵੇ। ਸੋ ਇੱਥੇ ਤੁਹਾਡੇ ਪ੍ਰੋਫਾਈਲ ਵਾਲਾ ਆਈਕਨ ਤਾਂ ਦਿਖਾਈ ਦਿੰਦਾ ਏ ਕਿਉਂਕਿ ਤੁਸੀਂ ਉਸ ਪ੍ਰੋਫਾਈਲ ਦੇ ਉੱਪਰ ਹੀ ਪੇਜ ਬਣਾਇਆ ਹੋਇਆ ਏ। ਸੋ ਇਸ ਵਿੱਚ ਡਰਨ ਵਾਲੀ ਕੋਈ ਵੀ ਗੱਲ ਨਹੀਂ, ਕਿਉਂਕਿ ਜੋ ਪੇਜ ਤੁਸੀਂ ਸਿਲੈਕਟ ਕੀਤਾ ਹੈ ਉਹੀ ਪੇਜ ਤੁਹਾਡਾ ਡਿਲੀਟ ਹੋਵੇਗਾ, ਹੋਰ ਕੁਝ ਵੀ ਡਿਲੀਟ ਨਹੀਂ ਹੁੰਦਾ। ਸੋ ਤੁਸੀਂ ਆਪਣੀ ਪ੍ਰੋਫਾਈਲ ਦਾ ਪਾਸਵਰਡ ਭਰ ਕੇ ਕੰਟੀਨਿਊ ਦੇ ਉੱਪਰ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤੁਹਾਡੇ ਪੇਜ ਦਾ ਆਈਕਨ ਤੇ ਥੱਲੇ ਨਾਮ ਲਿਖਿਆ ਹੋਇਆ ਦਿਖਾਈ ਦੇ ਦੇਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਹੇਠਾਂ ਦੇਖ ਸਕਦੇ ਹੋ ਡਿਲੀਟ ਪੇਜ ਵਾਲਾ ਆਪਸ਼ਨ ਤੁਹਾਨੂੰ ਦਿਖਾਈ ਦੇ ਦੇਣਾ। ਤੁਸੀਂ ਇੱਥੇ ਡਿਲੀਟ ਪੇਜ ਦੇ ਉੱਪਰ ਕਲਿੱਕ ਕਰਕੇ ਆਪਣਾ ਪੇਜ ਡਿਲੀਟ ਕਰ ਦੇਣਾ। ਪਰ ਤੁਸੀਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਜੋ ਤੁਸੀਂ ਪੇਜ ਡਿਲੀਟ ਕੀਤਾ ਹੈ ਉਸ ਨੂੰ ਤੁਸੀਂ 30 ਦਿਨਾਂ ਦੇ ਅੰਦਰ ਅੰਦਰ ਵਾਪਸ ਵੀ ਲੈ ਸਕਦੇ ਹੋ, ਰੀਸਟੋਰ ਵੀ ਕਰ ਸਕਦੇ ਹੋ। ਸੋ ਇਹ ਆਪਸ਼ਨ ਫੇਸਬੁੱਕ ਨੇ ਤਾਂ ਦਿੱਤੀ ਹੈ ਕਿਉਂਕਿ ਕਈ ਵਾਰ ਕੋਈ ਪੇਜ ਭੁਲੇਖੇ ਦੇ ਨਾਲ ਡਿਲੀਟ ਹੋ ਜਾਂਦਾ ਏ, ਤਾਂ ਫੇਸਬੁੱਕ 30 ਦਿਨਾਂ ਦਾ ਸਮਾਂ ਦਿੰਦਾ ਹੈ ਕਿ ਉਸ ਪੇਜ ਨੂੰ ਤੁਸੀਂ ਵਾਪਸ ਰਿਕਵਰ ਕਰ ਸਕਦੇ ਹੋ। ਸੋ ਜਿਸ ਪੇਜ ਨੂੰ ਤੁਸੀਂ ਇੱਥੋਂ ਡਿਲੀਟ ਪੇਜ ਤੇ ਕਲਿੱਕ ਕਰਕੇ ਡਿਲੀਟ ਕਰੋਗੇ, ਸੋ ਉਸ ਪੇਜ ਨੂੰ ਤੁਸੀਂ 30 ਦਿਨਾਂ ਦੇ ਵਿੱਚ ਵਿੱਚ ਵਾਪਸ ਵੀ ਲੈ ਸਕਦੇ ਹੋ। ਸੋ ਇਹ ਪੇਜ ਇੱਥੋਂ ਡਿਲੀਟ ਕਰਨ ਤੋਂ ਬਾਅਦ ਕਿਸੇ ਨੂੰ ਵੀ ਦਿਖਾਈ ਨਹੀਂ ਦੇਵੇਗਾ, ਨਾ ਹੀ ਇਹ ਪੇਜ ਤੁਹਾਡੀ ਪ੍ਰੋਫਾਈਲ ਤੇ ਦਿਖਾਈ ਦੇਵੇਗਾ। ਪਰ ਜੇਕਰ ਤੁਸੀਂ ਇਸ ਨੂੰ ਰੀਸਟੋਰ ਕਰਨਾ ਚਾਹੁੰਦੇ ਹੋ ਤਾਂ 30 ਦਿਨਾਂ ਦੇ ਵਿੱਚ ਵਿੱਚ ਕਰ ਸਕਦੇ ਹੋ, ਕਿਉਂਕਿ 31ਵੇਂ ਦਿਨ ਇਹ ਪੇਜ ਪਰਮਾਨੈਂਟਲੀ ਡਿਲੀਟ ਹੋ ਜਾਵੇਗਾ ਤੇ ਉਸ ਤੋਂ ਬਾਅਦ ਵਾਪਸ ਨਹੀਂ ਆਵੇਗਾ। ਸੋ ਡਿਲੀਟ ਵਾਲੇ ਆਈਕਨ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਪੇਜ ਇੱਥੋਂ ਡਿਲੀਟ ਹੋ ਜਾਵੇਗਾ ਤੇ ਤੁਹਾਨੂੰ ਤੁਹਾਡੀ ਪ੍ਰੋਫਾਈਲ ਤੇ ਰੀਡਾਇਰੈਕਟ ਕਰ ਦਿੱਤਾ ਜਾਵੇਗਾ। ਸੋ ਜਦੋਂ ਤੁਸੀਂ ਆਪਣੇ ਪ੍ਰੋਫਾਈਲ ਵਾਲੇ ਆਈਕਨ ਦੇ ਉੱਪਰ ਕਲਿੱਕ ਕਰੋਗੇ ਤੇ ਇਸ ਆਪਸ਼ਨ ਦੇ ਉੱਪਰ ਕਲਿੱਕ ਕਰੋਗੇ ਤਾਂ ਇੱਥੇ ਤੁਹਾਨੂੰ ਉਹ ਵਾਲਾ ਪੇਜ ਦਿਖਾਈ ਨਹੀਂ ਦੇਵੇਗਾ, ਉਹ ਪੇਜ ਡਿਲੀਟ ਹੋ ਚੁੱਕਿਆ ਹੈ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਨਵਾਂ ਪੇਜ ਸਹੀ ਤਰੀਕੇ ਦੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਇਸ ਦੀ ਇੱਕ ਮੈਂ ਵੀਡੀਓ ਬਣਾ ਕੇ ਆਪਣੇ ਪੇਜ ਦੇ ਉੱਪਰ ਅਪਲੋਡ ਕੀਤੀ ਹੋਈ ਆ, ਤੁਸੀਂ ਉਸ ਨੂੰ ਦੇਖ ਕੇ ਸਹੀ ਤਰੀਕੇ ਦੇ ਨਾਲ ਆਪਣਾ ਨਵਾਂ ਪੇਜ ਬਣਾ ਸਕਦੇ ਹੋ। ਸੋ ਜੇਕਰ ਤੁਹਾਨੂੰ ਤੁਹਾਡੇ ਪੇਜ ਤੇ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਰਹੀ ਆ ਤਾਂ ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਕਮੈਂਟ ਕਰਿਓ, ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਵਾਂਗਾ। ਸੋ ਜੇਕਰ ਤੁਸੀਂ ਆਪਣਾ ਪੇਜ ਚੈੱਕ ਕਰਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਇਨਬਾਕਸ ਦੇ ਵਿੱਚ ਮੈਨੂੰ ਮੈਸੇਜ ਕਰ ਸਕਦੇ ਹੋ। ਸੋ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੇਕਰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ ਯੂਟਿਊਬ ਚੈਨਲ ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।